ਬਿਲਕੁਲ, ਮੈਨੂੰ ਵਧੀਆ ਲੱਗ ਰਿਹਾ ਵੀ ਵੇਖੋ, ਬੜੇ ਲੰਮੇ ਸਮੇਂ ਬਾਅਦ ਪੰਜਾਬ ਦੇ ਵਿੱਚ ਪੰਥਕ ਸਿਆਸਤ ਦਾ ਉਭਾਰ ਹੋ ਰਿਹਾ, ਜਨਮ ਹੋ ਰਿਹਾ ਵਾ, ਤੇ ਸਾਨੂੰ ਆਸ ਹੈ ਭਵਿੱਖ ਦੇ ਅੰਦਰ ਵੀ ਇਸੇ ਤਰ੍ਹਾਂ ਜੇਕਰ ਏਕਾ ਇਤਫਾਕ ਰਿਹਾ ਤੇ ਭਵਿੱਖ ਦੇ ਅੰਦਰ ਵਧੀਆ ਪੰਜਾਬ ਦੀ ਰਾਜਨੀਤੀ ਹੋਊਗੀ। ਤੇ ਮੇਰਾ ਜਿਹੜਾ ਨਜ਼ਰੀਆ ਇਹ ਹੈ ਵੀ ਇਹ ਭਾਈ ਸਾਹਿਬ ਦੀ ਨਹੀਂ ਜਿੱਤ, ਇਹ ਪੰਥ ਦੀ ਜਿੱਤ ਆ, ਕੌਮ ਦੀ ਜਿੱਤ ਆ, ਸਮੁੱਚੀਆਂ ਸੰਗਤਾਂ ਦੀ ਜਿੱਤ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇਹ ਫਤਵਾ ਉਹਨਾਂ ਨੇ ਸੁਣਾਇਆ, ਸੰਗਤ ਦਾ ਫਤਵਾ ਹੈ।
2027 ਦੀ ਕੋਈ ਸਿੱਖ ਸਿਆਸਤ ਵੱਖਰੀ ਵੇਖ ਸਕਦੇ ਆ, ਨੌਜਵਾਨ ਚਮਕੌਰ ਸਿੰਘ ਵਰਗੇ ਅਗਲੇ ਪਾਸੇ ਆ ਸਕਦੇ ਆ?
ਬਿਲਕੁਲ ਜੀ, ਜਿਹੜੇ ਇਦਾਂ ਦੇ ਹਾਲਾਤ ਹੁਣ ਬਣੇ ਹੋਏ ਆ, ਕਿੰਨੇ ਵਧੀਆ ਇਹ ਮਤਲਬ ਲੀਡ ਦੇ ਨਾਲ ਭਾਈ ਸਾਹਿਬ ਜੀ ਜਿੱਤੇ ਆ, ਤੇ 2027 ਦੇ ਵਿੱਚ ਇਹ ਹੋ ਸਕਦਾ ਵੀ ਜਿਹੜਾ 2027 ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਸਾਡੇ ਨੌਜਵਾਨ ਸਾਹਮਣੇ ਆਉਣ। ਉਹ ਤਾਂ ਬਾਕੀ ਜਿਹੜੀਆਂ ਅਗਲੀਆਂ ਰਣਨੀਤੀਆਂ ਉਹ ਦੱਸਣਗੀਆਂ ਸਲਾਹ ਮਸ਼ਵਰੇ ਵਿਚਾਰਾਂ ਕਰਕੇ ਜੀ। ਬਿਲਕੁਲ, ਮੈਨੂੰ ਵਧੀਆ ਲੱਗ ਰਿਹਾ ਵੀ ਵੇਖੋ, ਬੜੇ ਲੰਮੇ ਸਮੇਂ ਬਾਅਦ ਪੰਜਾਬ ਦੇ ਵਿੱਚ ਪੰਥਕ ਸਿਆਸਤ ਦਾ ਉਭਾਰ ਹੋ ਰਿਹਾ, ਜਨਮ ਹੋ ਰਿਹਾ ਵਾ, ਤੇ ਸਾਨੂੰ ਆਸ ਹੈ ਭਵਿੱਖ ਦੇ ਅੰਦਰ ਵੀ ਇਸੇ ਤਰ੍ਹਾਂ ਜੇਕਰ ਏਕਾ ਇਤਫਾਕ ਰਿਹਾ ਤੇ ਭਵਿੱਖ ਦੇ ਅੰਦਰ ਵਧੀਆ ਪੰਜਾਬ ਦੀ ਰਾਜਨੀਤੀ ਹੋਊਗੀ। ਤੇ ਮੇਰਾ ਜਿਹੜਾ ਨਜ਼ਰੀਆ ਇਹ ਹੈ ਵੀ ਇਹ ਭਾਈ ਸਾਹਿਬ ਦੀ ਨਹੀਂ ਜਿੱਤ, ਇਹ ਪੰਥ ਦੀ ਜਿੱਤ ਆ, ਕੌਮ ਦੀ ਜਿੱਤ ਆ, ਸਮੁੱਚੀਆਂ ਸੰਗਤਾਂ ਦੀ ਜਿੱਤ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇਹ ਫਤਵਾ ਉਹਨਾਂ ਨੇ ਸੁਣਾਇਆ, ਸੰਗਤ ਦਾ ਫਤਵਾ ਹੈ।
2027 ਦੀ ਕੋਈ ਸਿੱਖ ਸਿਆਸਤ ਵੱਖਰੀ ਵੇਖ ਸਕਦੇ ਆ, ਨੌਜਵਾਨ ਚਮਕੌਰ ਸਿੰਘ ਵਰਗੇ ਅਗਲੇ ਪਾਸੇ ਆ ਸਕਦੇ ਆ?
ਬਿਲਕੁਲ ਜੀ, ਜਿਹੜੇ ਇਦਾਂ ਦੇ ਹਾਲਾਤ ਹੁਣ ਬਣੇ ਹੋਏ ਆ, ਕਿੰਨੇ ਵਧੀਆ ਇਹ ਮਤਲਬ ਲੀਡ ਦੇ ਨਾਲ ਭਾਈ ਸਾਹਿਬ ਜੀ ਜਿੱਤੇ ਆ, ਤੇ 2027 ਦੇ ਵਿੱਚ ਇਹ ਹੋ ਸਕਦਾ ਵੀ ਜਿਹੜਾ 2027 ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਸਾਡੇ ਨੌਜਵਾਨ ਸਾਹਮਣੇ ਆਉਣ। ਉਹ ਤਾਂ ਬਾਕੀ ਜਿਹੜੀਆਂ ਅਗਲੀਆਂ ਰਣਨੀਤੀਆਂ ਉਹ ਦੱਸਣਗੀਆਂ ਸਲਾਹ ਮਸ਼ਵਰੇ ਵਿਚਾਰਾਂ ਕਰਕੇ ਜੀ।